ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਤੁਹਾਨੂੰ ਸਫੈਦਿਆਂ ਦੇ ਦਰਖਤ ਵਿਖਾ ਰਹੇ ਹਾਂ ਆਪਾਂ, ਠੀਕ ਹੈ। ਇਹਨਾਂ ਨੂੰ ਲੱਗੇ ਨੂੰ ਅਜੇ ਟੋਟਲ 10 ਮਹੀਨੇ ਹੋਏ ਆ, ਮੇਬੀ ਅਕਤੂਬਰ 'ਚ ਲੱਗੇ, ਅਕਤੂਬਰ 2023 'ਚ, ਤੇ ਅੱਜ ਅਜੇ ਜੁਲਾਈ 2024 ਹੈ, ਮਤਲਬ 10 ਮਹੀਨੇ ਵੀ ਪੂਰੇ ਨਹੀਂ ਹੋਏ ਅਜੇ। ਤੇ ਤੁਸੀਂ ਇਹਨਾਂ ਦੀ ਗਰੋਥ ਵੇਖ ਸਕਦੇ ਹੋ, ਠੀਕ ਹੈ। ਔਰ ਤੁਹਾਨੂੰ ਮੈਂ ਇਹ ਦੱਸਣਾ ਚਾਹੁੰਦਾ ਕਿ ਸਫੈਦਿਆਂ ਵਾਸਤੇ ਕੋਈ ਬਹੁਤੀ ਚੰਗੀ ਜ਼ਮੀਨ ਦੀ ਲੋੜ ਨਹੀਂ ਹੁੰਦੀ। ਔਰ ਇਹ ਜ਼ਮੀਨ ਪਿਛਲੇ 20 ਸਾਲਾਂ ਤੋਂ ਇਹਦੇ ਵਿੱਚ ਭੱਠਾ ਲੱਗਾ ਸੀ, ਠੀਕ ਹੈ। ਔਰ ਤੁਹਾਨੂੰ ਪਤਾ ਭੱਠੇ ਵਾਲੀ ਜ਼ਮੀਨ ਨੂੰ ਨਾ ਤਾਂ ਕੋਈ ਪਾਣੀ ਦੀ ਸਰਵਿਸ ਹੁੰਦੀ ਹੈ ਔਰ ਨਾ ਹੀ ਕੋਈ ਹੋਰ ਖਾਦ ਖੁਰਾਕ ਪੈਂਦੀ ਹੈ, ਠੀਕ ਹੈ। ਤੇ ਅੱਜ ਅਸੀਂ ਇਹਦੇ ਵਿੱਚ ਸਾਫ਼ ਸਫਾਈ ਦਾ ਕੰਮ ਕਰ ਰਹੇ ਸੀ, ਠੀਕ ਹੈ। ਔਰ ਇਹ ਵੇਖੋ, ਬੜੇ ਸੋਹਣੇ ਬੂਟੇ ਨੇ। ਔਰ ਮੈਂ ਇਸ ਵੀਡੀਓ ਦੇ ਰਾਹੀਂ ਆਮ ਸਾਰੇ ਭਰਾਵਾਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਸਾਨੂੰ ਵੱਧ ਤੋਂ ਵੱਧ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਆ, ਕਿਉਂਕਿ ਜੇ ਇਸ ਬੰਜਰ ਜ਼ਮੀਨ ਦੇ ਵਿੱਚ ਹੋ ਸਕਦੇ ਆ, ਕਿਉਂਕਿ ਇਹਨੂੰ ਮੈਂ ਬੰਜਰ ਹੀ ਕਹਾਂਗਾ ਜਿਹਦੇ ਵਿੱਚ 20 ਸਾਲ ਤੋਂ ਭੱਠਾ ਲੱਗਿਆ, ਠੀਕ ਹੈ। ਔਰ ਲਗਭਗ ਇਹਨਾਂ ਦੀ ਹਾਈਟ 9 ਤੋਂ 10 ਫੁੱਟ ਹੋ ਚੁੱਕੀ ਹੈ ਸਾਰੇ ਬੂਟਿਆਂ ਦੀ, ਬਹੁਤ ਵਧੀਆ ਗਰੋਥ ਹੈ। ਔਰ ਇਹਨਾਂ ਨੂੰ ਅੱਜ ਤੱਕ ਇੱਕ ਗੱਟਾ DAP ਪਾਇਆ ਪਿਛਲੇ 10 ਮਹੀਨਿਆਂ 'ਚ। ਪਾਣੀ ਲੱਗ ਜੇ ਤਾਂ ਵੀ ਕੋਈ ਚੱਕਰ ਨਹੀਂ, ਘੱਟ ਰਹਿ ਜੇ ਤਾਂ ਵੀ ਕੋਈ ਚੱਕਰ ਨਹੀਂ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।